ਜਾਰੀ ਸਵਾਦੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਦਫਤਰ ਬਠਿੰਡਾ ਦੇ ਮਾਰਕੀ ਕਾਰਨ ਹੈ ਮੈਂ ਕਿਰਨਜੀਤ ਸਿੰਘ ਹੈਰੀ ਚੇਅਰਮੈਨ ਨੈਸ਼ਨਲ ਦਲਤ ਮਹਾਪੰਚਾਇਤ ਪੰਜਾਬ ਦੇ ਚੇਅਰਮੈਨ ਕੇ ਕੇਸੀ ਕਾਂਗਰਸ ਵਪਾਗ ਪੰਜਾਬ ਪ੍ਰਦੇਸ਼ ਅੱਜ ਰਾਇਕੀ ਕਲਾਂ ਪਿੰਡ ਦੇ ਇਹ ਦਲਤ ਭਾਈਚਾਰਾ ਜਿਹਦੇ ਵਿੱਚ ਵੱਡੀ ਗਿਣਤੀ ਹੋਈ ਬੀਬੀਆਂ ਪੀੜਤ ਪਰਿਵਾਰ ਸ਼ਾਮਲ ਹੈ ਪਿਛਲੇ ਦਿਨੀ 17 ਤਰੀਕ ਨੂੰ ਇੱਕ ਮੇਲਾ ਸਿਗਾਰ ਆਇਕੀ ਕਲਾਂ ਦੇ ਵਿੱਚ ਉਸ ਮੇਲੇ ਤੋਂ ਪਹਿਲਾਂ ਰਾਕੇ ਕਲਾ ਪਿੰਡ ਤੋਂ ਜ਼ਿੰਮੇਵਾਰ ਵਿਅਕਤੀ ਮੰਡਰ ਕਮੇਟੀ ਦੇ ਕੁਲਵਿੰਦਰ ਤੇ ਸੋਹਣ ਸਿੰਘ ਜੀ ਮੈਂਬਰ ਸਾਹਿਬ ਉਹ ਲਿਖ ਕੇ ਦੇ ਕੇ ਗਏ ਐਸਐਸਪੀ ਨੂੰ ਕਿ ਭਈ ਸਾਡੇ ਇੱਥੇ ਫੋਰਸ ਲਾਈ ਜਾਵੇ ਪਰ ਫੋਰਸ ਲਾ ਕੇ ਕੋਕੋ ਉੱਥੇ ਲੜਾਈ ਝੜਾ ਹੋ ਸਕਦਾ ਤਾਂ ਉਹਨਾਂ ਨੇ ਕੋਈ ਉੱਥੇ ਫੋਰਸ ਨਹੀਂ ਲਾਈ ਲਿਖਤੀ ਅਪਲੀਕੇਸ਼ਨ ਨਹੀਂ ਮੰਨੀ ਔਰ 17 ਦੇ ਗਲੋ ਤੇ ਝਗੜਾ ਹੋਇਆ ਬਾਹਰਲੇ ਬੰਦੇ ਆਏ ਕੋਈ ਲਾਲ ਬਾਈ ਦੇ ਦੱਸਦੇ ਆ ਲੋਕ ਕੋਈ ਗਦਰ ਬਾਈ ਦੇ ਦੱਸਦੇ ਆ ਲੋਕ ਉਹਨਾਂ ਦਾ ਉੱਥੇ ਝਗੜਾ ਹੋਇਆ ਇੱਕ ਬੰਦੇ ਦੇ 6:00 ਵਜੇ ਉਸ ਤੋਂ ਬਾਅਦ ਕੁਝ ਬੰਦੇ ਉਹਨੂੰ ਦਾਖਲ ਕਰਾਉਣ ਹਸਤਾਵ ਦੇ ਵਿੱਚ ਅਗੇ 10:00 ਵਜੇ ਬਲਵਿੰਦਰ ਨਾਮ ਇਕᱫੋ ਹੋਰ ਬੰਦੇ ਜਿਹੜੇ ਇੱਥੇ ਆਏ ਉਹ ਕੋਈ ਉੱਥੇ ਜਗ੍ਹਾ ਤੇ ਵੀ ਨਹੀਂ ਸੀ ਉਦੋਂ ਬਾਅਦ ਪੁਲਿਸ ਉੱਥੇ ਜਾਂਦੀ ਹੈ ਐਸਓ ਐਸਐਚਓ ਜਾਂਦਾ ਹੈ ਤੇ ਉੱਥੇ ਲੜਾਈ ਝਗੜਾ ਜਿਹੜਾ ਝੜਪ ਹੋ ਜਾਂਦੀ ਹੈ ਪਿੰਡ ਦੇ ਲੋਕਾਂ ਦਾ ਕਹਿਣਾ ਕਿ ਜਿਹੜੀ ਪੁਲਿਸ ਦੀ ਝੜਪ ਹੋਈ ਉਹ ਬਾਹਰਲੇ ਪਿੰਡਾਂ ਵਾਲੇ ਲੋਕਾਂ ਨੂੰ ਮੁੰਡਿਆਂ ਦੇ ਨਾਲ ਹੋਈ ਪਰ ਇਹਨਾਂ ਨੇ ਇੱਕ 타 ਟਾਰਗੇਟ ਕੀਤਾ ਐਸੀ ਭਾਈਚਾਰੇ ਨੂੰ ਦਰਨਤ ਭਾਈਚਾਰੇ ਨੂੰ ਟਾਰਗੇਟ ਕਰਕੇ 8-9 ਵਿਅਕਤੀਆਂ ਨੂੰ ਫੜ ਕੇ ਜਿਹੜਾ ਹੈਗਾ ਬੰਦ ਕਰਤਾ ਇਤੋਂ ਦਾ ਉਹ ਵੀ ਗੱਲ ਕਹਿਣਾ ਇੱਕ ਦੀਪੀਆਂ ਦਾ ਦੱਸਣਾ ਹੈ ਕਿ ਪੁਲਿਸ ਨੇ ਉਥੇ ਵਿੜੇ ਚ ਜਾ ਕੇ ਦਲਤ ਭਾਈਚਾਰੇ ਦੇ ਮਹੱਲੇ ਚ ਜਾ ਕੇ ਦਹਿਸ਼ਤ ਦਾ ਮਾਹੌਲ ਬਣਾਇਆ ਔਰ ਦਹਿਸ਼ਤ ਦਾ ਮਾਹੌਲ ਬਣਾਉਂਦਿਆਂ ਪਸ਼ੂਆਂ ਨੂੰ ਖੋਲਿਆ ਗਿਆ ਪਸ਼ੂਆਂ ਨੂੰ ਕੁੱਟਿਆ ਗਿਆ ਪੁਲਿਸ ਵੱਲੋਂ ਭੰਤੂੜ ਵੀ ਕੀਤੀ ਬੀਬੀਆਂ ਦਰਦ ਵਿਹਾਰ ਕੀਤਾ ਗਿਆ ਮਤਲਬ ਕਿ ਉਥੇ ਗੁੰਡਾਗਰਦਿਆਂ ਨਾਚ ਰਾਇਕੇ ਕਰਾਂ ਦੇ ਦਲਤ ਭਾਈਚਾਰੇ ਦੇ ਘਰਾਂ ਦੇ ਵਿੱਚ ਕੀਤਾ ਗਿਆ ਜਿਹਦੇ ਰੋਸ ਵਦੋਂ ਜਿਹਦੇ ਵਿਰੋਧ ਵਦੋਂ ਅਸੀਂ ਪਿਛਲੇ ਦਿਨ ਡੀਆਈਜੀ ਸਾਹਿਬ ਨੂੰ ਮਿਲੇ ਸੀ ਡੀਆਈਜੀ ਸਾਹਿਬ ਨੇ ਅਪਲੀਕੇਸ਼ਨ ਜਿਹੜੀ ਹੈਗੀ ਆ ਲੈ ਕੇ ਐਸਪੀ ਡੀ ਕੋਲ ਇਨਕੁਆਰੀ ਲਾਈ ਹੈ ਤਾਂ ਉਹ ਨਹੀਂ ਇਹ ਸਵੰਧ ਨੂੰ ਉਸੇ ਐਸਐਸਪੀ ਬਠਿੰਡਾ ਨਾਲ ਗੱਲ ਕਰਨੀ ਚਾਹੀ ਤਜਵੀ ਐਸਐਸਪੀ ਬਠਿੰਡਾ ਨੂੰ ਪਤਾ ਹੁੰਦਾ ਐਸਐਸਪੀ ਬਠਿੰਡਾ ਨੇ ਫੋਨ ਵੀ ਅਟੈਂਡ ਕਰਨਾ ਜ਼ਰੂਰੀ ਨਹੀਂ ਸਮਝਿਆ ਦਲ ਦੀ ਇਹ ਗੱਲ ਚੱਲ ਰਹੀ ਹੈ ਕਿ ਭਈ ਰਾਇਕੇ ਕਲਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਆ ਰਹੇ ਆ ਮਿਲੜ ਆ ਰਹੇ ਆ ਅਫਸਰਾਂ ਨੂੰ ਤੇ ਐਸਐਸਪੀ ਬਠਿੰਡਾ ਨੇ ਇਹ ਜ਼ਰੂਰੀ ਨਹੀਂ ਸਮਝਿਆ ਕਿ ਇਹ ਪੀੜਤ ਪਰਿਵਾਰਾਂ ਦੇ ਨਾਲ ਇਹ ਗਰੀਬ ਲੋਕਾਂ ਦੇ ਨਾਲ ਬੈਠ ਕੇ ਇਹਨਾਂ ਦੀ ਗੱਲ ਮੈਂ ਸੁਣਾ ਇਹਨਾਂ ਨੂੰ ਸਾਬ ਦੇਣ ਦਾ ਕੰਮ ਕਰਾਂ ਜਿਸ ਦੇ ਪ੍ਰੋਟੈਸਟ ਵਜੋਂ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਸਾਨੂੰ ਮਜਬੂਰਨ ਪ੍ਰਦਰਸ਼ਨ ਕਰਨਾ ਪੈ ਰਿਹਾ ਕੈਰੀ ਸਾਹਿਬ ਦੀ ਗੱਲ ਕਰੀਏ ਤੁਸੀਂ ਰੈਂਕੇ ਕਲਾ ਪਿੰਡ ਦੀ ਗੱਲ ਕੀਤੀ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਇਹ ਕਹਿ ਰਿਹਾ ਹੈਗਾ ਵੀ ਸਾਡੇ ਇੱਕ ਇਨਸਪੈਕਟਰ ਨੂੰ ਅਤੇ ਇੱਕ ਐਸਆਈ ਨੂੰ ਉੱਥੇ ਜ਼ਖਮੀ ਕਰ ਦਿੱਤਾ ਗਿਆ ਲੋਕਾਂ ਵੱਲੋਂ ਕਿਵੇਂ ਦੇਖੋ ਜਿਹੜੀ ਅਸੀਂ ਇਹ ਗੱਲ ਕਹਨੇ ਆ ਇਹ ਸਾਰੇ ਲੋਕ ਕਹਿੰਦੇ ਆ ਅਸੀਂ ਵੀ ਕਹਨੇ ਆ ਜਿਹੜੇ ਦੋਸ਼ੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ ਸਾਨੂੰ ਕੋਈ ਇਤਰਾਜ਼ ਨਹੀਂ ਸਾਨੂੰ ਪਤਾ ਇਸ ਗੱਲ ਤੇ ਹੈ ਕਿ ਬੇਕਸੂਰ ਦਲਤ ਭਾਈਚਾਰੇ ਦੇ ਜਿਹੜੇ ਨੌਜਵਾਨ ਹੈ ਤੇਰੇ ਲੋਕ ਬੰਦੇ ਹੈਗੇ ਆ ਉਹਨਾਂ ਨੂੰ ਬਿਨਾ ਕਿਸੇ ਪਰਤਾਲ ਦੇ ਟਾਰਗੇਟ ਕੀਤਾ ਫੜ ਲਿਆ ਹੁਣ ਉਹ ਜਿਹੜੀ ਵੀਡੀਓ ਇਹ ਕਹਿੰਦੇ ਆ ਵੀਡੀਓ 'ਚ ਸਾਰੇ ਵਰਗਾਂ ਦੇ ਲੋਕ ਦਿਖਦੇ ਆ ਇਕੱਲੇ ਮੰਜੀ ਵੀ ਸਿੱਖ ਭਾਈਚਾਰੇ ਦੇ ਇਕੱਲੇ ਦਲਤ ਭਾਈਚਾਰੇ ਦੇ ਬੰਦਿਆਂ ਨੂੰ ਟਾਰਗੇਟ ਕਰਨਾ ਉਹਨਾਂ ਦੇ ਘਰਾਂ ਦੇ ਵਿੱਚ ਵਰਕੇ ਧੰਤੋੜ ਕਰਨੀ ਬੀਬੀਆਂ ਤੋਂ ਵਿਹਾਰ ਕਰਨਾ ਇਹ ਕਿੱਥੋਂ ਦਾ ਇਨਸਾਫ ਹੈ ਤੁਹਾਡੇ ਕਹਿਣ ਦਾ ਮੀਜ਼ਾ ਵੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਬਠਿੰਡਾ ਪੁਲਿਸ ਨੇ ਵੀ ਉਹਨਾਂ ਦੀ ਇਨਵੋਲਵਮੈਂਟ ਨਹੀਂ ਅਸੀਂ ਇਹੀ ਤਾਂ ਕਹਿੰਨੇ ਆ ਇਹ ਜਿਹੜੇ ਬੰਦੇ ਨੂੰ ਇਹ ਕਹਿੰਦੇ ਆ ਬਲਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਉਹ 10 ਵਜੂ ਦੀ ਲੋਕੇਸ਼ਨ ਸਰਕਾਰੀ ਹਸਪਤਾਲ ਬਟਿੰਡੇ ਦੀ ਹੈ ਇੱਕ ਮੁੰਡਾ ਗੱਗੋ ਦੀ ਲੋਕੇਸ਼ਨ ਕਿਤੋਂ ਦੀ ਹੈ ਉਸ ਹੋਰ ਫੜੇ ਆ 5 ਕਿਲੋ ਤੋਂ ਦੋ ਬੰਦੇ ਫੜੇ ਆ ਉਹਨਾਂ ਦੀ ਲੋਕੇਸ਼ਨ ਕਿੱਥੇ ਹੋਰ ਹੈ ਮਤਲਬ ਜਿਉਂ ਉੱਥੇ ਕੀ ਆਏਗਾ ਕੀ ਹੁੰਦਾ ਹੈ ਕਿ ਪਿੰਡਾਂ 'ਚ ਕਿਸੇ ਨਾ ਕਿਸੇ ਬੰਦੇ ਦੀ ਕਿਸੇ ਨਾ ਨਹੀਂ ਬਣਦੀ ਹੁੰਦੀ ਜਿਹਨੇ ਕਿਸੇ ਦਾ ਨਾਂ ਲੈਤਾ ਯਾ ਮਰੇ ਸਿਰ ਚੱਕਦੇ ਆ ਵੀ ਵਿਚੀ ਤੁਹਾਨੂੰ ਇਹ ਨੂੰ ਵੀ ਪਰ ਪੁਲਿਸ ਨੂੰ ਥੋੜਾ ਬਹੁਤ ਤਾਂ ਸੋਚਣਾ ਚਾਹੀਦਾ ਹੈ ਇਹ ਗੀ ਗੁਰਬੇ ਲੋਕ ਇਹ ਜਿਹੜੇ ਬੰਦੇ ਚੜ੍ਹੇ ਦਿਹਾੜੀ ਦਾਪਾ ਕਰਕੇ ਆਦਾ ਪੇੜ ਪਾਲਦੇ ਆ ਪਰਿਵਾਰ ਪਾਲਦੇ ਆ ਪਹਿਲਾਂ ਤਾਂ ਵੱਡੀ ਗੱਲਤੀ ਇਹ ਹੈ ਜਿਵੇਂ ਤੁਸੀਂ ਉੱਥੇ ਫੋਰਸ ਲਾਈ ਹੁੰਦੀ ਲੜਾਈ ਹੁੰਦੀ ਨਹੀਂ ਵੱਡੀ ਗੱਲਤੀ ਪੁਲਿਸ ਦੀ ਇੱਥੇ ਹੈ ਔਰ ਦੂਜੀ ਗੱਲ ਵੀ ਐਸਐਸਪੀ ਬਟਿੰਡਾ ਨੂੰ ਇਹ ਕੀ ਪ੍ਰੋਬਲਮ ਹੈ ਇਹ ਬਾਬਾ ਸਾਹਿਬ ਡਾਕਟਰ ਭਿੰਦਰਾਓਂ ਅੰਬेडकर ਦੁਆਰਾ ਦਿੱਤੇ ਸੰਵਿਧਾਨ ਦੇ ਤਹਿਤ ਰਿਜ਼ਰਵ ਸੇ ਦੇ ਤਹਿਤ ਮੈਨੂੰ ਪਤਾ ਲੱਗਿਆ ਬੀਬੀ ਸ਼ਰੂਕਾਸਤ ਭਾਈਜਰੋ ਜੋ ਹੈ ਇੱਕ ਮਹਿਲਾ ਹੈ ਪਰ ਇਹ ਸ਼ਰੂਕਾਸ ਲੋਕਾਂ ਦੇ ਨਾਲ ਧੱਕਾ ਇੱਥੇ ਜਿਹੜਾ ਹੋ ਰਿਹਾ ਮੈਂ ਕਿੰਨੀਆਂ ਆਧਾਰਾਂ ਦੇ ਸਕਦਾ ਬਾਈਟ ਲੰਬੀ ਹੋ ਜੂਗੀ ਔਰ ਸਾਰੀ ਤੇ ਅੱਜ ਵੀ ਕੋਈ ਗੱਲ ਨਾ ਹੋਈ ਸਿਰੇ ਲੱਗੀ ਤਾਂ ਪਿੱਖਾ ਅੰਦੋਲਨ ਕਰਾਂਗੇ ਅੱਜ ਰਹਿ ਕੇ ਕਰਾਂਦੇ ਸਿਰਫ ਲੋਕ ਐ ਤੇ ਫਿਰ ਅਸੀਂ ਨੈਸ਼ਨਲ ਦਲ ਤਮਾਹ ਪੰਚਾਇਤ ਦੇ ਤੇ ਕਾਂਗਰਸ ਪਾਰਟੀ ਦੇ ਸਾਡੇ ਮੇਰੇ ਮਜ਼ਦੂਰ ਮਲਾਜੂਕ ਕੇ ਕੇਸੀ ਵਿਭਾਗ ਦੇ ਸਾਰੇ ਵਰਕਰਾਂ ਨੂੰ ਸੱਦ ਕੇ ਵੱਡੀ ਬਦਰ ਤੇ ਬਠਿੰਡਾ ਬਰਸ ਦੇ ਖਿਲਾਫ ਪ੍ਰੋਟੈਸਟ ਕਰਾਂ ਤੁਹਾਡੇ ਕਹਿਣ ਦਾ ਮੀਨ ਦਾ ਜਿਨ੍ਹਾਂ ਨੂੰ ਅਰੈਸਟ ਕੀਤਾ ਬਠਿੰਡਾ ਪੁਲਿਸ ਨੇ ਉਹ ਜਾਤੀਵਾਦਕ ਸ਼ਿਕਾਰ ਹੋਇਆ ਬਿਲਕੁਲ ਬਿਲਕੁਲ ਉਹ ਕੋਈ ਰੰਜਸਵਾਦੀ ਦੇ ਤਹਿਤ ਪਰ ਉਹਦੇ ਨਾਮ ਲਖਾਏਗੇ ਤੇ ਉਹਨਾਂ ਨੂੰ ਚੱਕ ਲਿਆ ਗਿਆ ਕਿਉਂਕਿ ਇਹਨਾਂ ਦੇ ਕੋਲ ਦੇਖੋ ਦੋ ਹੀ ਚੀਜ਼ਾਂ ਚਾ ਇਹਨਾਂ ਕੋਲੇ ਪੈਸਾ ਨਹੀਂ ਇਸ ਕਰਕੇ ਇਹ 40 ਫੀਸਦੀ ਦਲਤ ਭਾਈਚਾਰੇ ਦੇ ਲੋਕਾਂ ਦੇ ਨਾਲ ਜਾਤੀ ਹੁੰਦੀ ਹੈ ੱਟਾ ਹੁੰਦਾ ਪਰ ਕਿਰਨਜੀਤ ਸਿੰਘ ਗੈਰੀ ਦਾ ਫੈਸਲਾ ਹੈ ਜਿੱਦੇ ਦਲਤਾਂ ਨਾਲ ਬੇਇਨਸਾਫੀ ਹੋਊਗੀ ਉਹ ਤੋਂ ਉਹਨਾਂ ਦੇ ਨਾਲ ਖੜਨ ਲਈ ਅਸੀਂ ਹਰ ਕੁਰਬਾਨੀ ਦੇਣ ਲਈ ਤਿਆਰ ਹਾਂ